ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। Pind Bhadal Thuha, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਵਿਖੇ ਇਹ ਜੋ ਤੁਸੀਂ ਰੰਗ ਬਰੰਗੇ ਬੱਕਰੇ ਬੱਕਰੀਆਂ ਦੇਖ ਰਹੇ ਹੋ, ਇਹਨਾਂ ਵਿੱਚ ਪੰਜ ਬੱਕਰੇ ਅਤੇ ਪੰਜ ਬੱਕਰੀਆਂ ਹਨ। ਇਹ ਸਾਰੇ ਵਿਕਾਊ ਨੇ ਜੀ। ਮੁੱਲ ਆ ਜੀ ਇਹਨਾਂ ਦੀ ਕੀਮਤ ਆ ਇੱਕ ਲੱਖ ਤੀਹ ਹਜ਼ਾਰ ਰੁਪਈਏ। ਖਰੀਦਣ ਲਈ ਸਕਰੀਨ 'ਤੇ ਨੰਬਰ ਦਿੱਤਾ ਹੋਇਆ ਜੀ, ਸੰਪਰਕ ਕਰ ਲਿਓ ਚੁਰਾਨਵੇਂ ਇੱਕ ਸੌ ਸਤੱਤਰ ਬਾਈ ਨੌ ਸੌ ਸਤਾਨਵੇਂ। Pind Bhadal Thuha, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਵਿਖੇ ਇਹ ਸਾਰੇ ਰੰਗ ਬਰੰਗੇ ਬੱਕਰੇ ਬੱਕਰੀਆਂ ਵਿਕਾਊ ਹਨ। ਇਹਨਾਂ ਦੀ ਕੀਮਤ ਆ ਜੀ ਇੱਕ ਲੱਖ ਤੀਹ ਹਜ਼ਾਰ ਰੁਪਏ। ਜੇ ਕਿਸੇ ਭੈਣ ਭਰਾ ਨੇ ਲੈਣੇ ਨੇ ਤਾਂ ਸਕਰੀਨ 'ਤੇ ਨੰਬਰ ਦਿੱਤਾ ਹੋਇਆ, ਸੰਪਰਕ ਕਰ ਲਿਓ ਚੁਰਾਨਵੇਂ ਇੱਕ ਸੌ ਸਤੱਤਰ ਬਾਈ ਨੌ ਸੌ ਸਤਾਨਵੇਂ। ਇਹਨਾਂ ਦੀ ਕੀਮਤ ਆ ਜੀ ਇੱਕ ਲੱਖ ਤੀਹ ਹਜ਼ਾਰ ਰੁਪਏ, ਬਾਕੀ ਮੌਕੇ 'ਤੇ ਘੱਟ ਵੱਧ ਹੋ ਜੂ। ਜੇ ਕਿਸੇ ਭੈਣ ਭਰਾ ਨੇ ਲੈਣੇ ਨੇ ਤਾਂ ਸੰਪਰਕ ਕਰ ਲਿਓ। ਜਿਵੇਂ ਤੁਹਾਨੂੰ ਪਤਾ ਹੀ ਆ ਕਿ ਅੱਗੇ ਬਕਰੀਦ ਦਾ ਤਿਉਹਾਰ ਆ ਰਿਹਾ ਹੈ, ਉਹਦੇ ਲਈ ਕੁਰਬਾਨੀ ਲਈ ਇਹ ਬੱਕਰੇ ਬਿਲਕੁਲ ਤਿਆਰ ਹਨ ਜੀ। ਸਾਲ ਤੋਂ ਉੱਪਰ ਦੇ ਬੱਕਰੇ ਹਨ, ਵਿੱਚ ਛੋਟੇ ਨੇ ਉਹ ਹੋ ਸਕਦਾ ਘੱਟ ਹੋਣ, ਜਾਣੀ ਕੁਰਬਾਨੀ ਲਈ ਇਹ ਬੱਕਰੇ ਬਿਲਕੁਲ ਵਧੀਆ ਹਨ। ਜੇ ਕਿਸੇ ਭੈਣ ਭਰਾ ਨੇ ਲੈਣੇ ਹਨ ਤਾਂ ਸਕਰੀਨ 'ਤੇ ਨੰਬਰ ਦਿੱਤਾ ਹੋਇਆ ਜੀ, ਸੰਪਰਕ ਕਰ ਲਿਓ। ਜੇ ਤੁਸੀਂ ਨਹੀਂ ਵੀ ਲੈਣੇ, ਤੁਹਾਡੇ ਰਿਸ਼ਤੇਦਾਰ ਕਿਸੇ ਦੋਸਤ ਮਿੱਤਰ ਨੇ ਲੈਣੇ ਨੇ ਤਾਂ ਵੀਡੀਓ ਅੱਗੇ ਸ਼ੇਅਰ ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ। ਧੰਨਵਾਦ ਜੀ। ਇੱਕ ਵਾਰ ਫੇਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜ ਬੱਕਰੇ ਅਤੇ ਪੰਜ ਬੱਕਰੀਆਂ ਇਹ ਸਾਰੇ ਵਿਕਾਊ ਨੇ ਜੀ। ਟੋਟਲ ਨਗ ਦਸ ਨੇ, ਜਿਨ੍ਹਾਂ ਦਾ ਮੁੱਲ ਹੈਗਾ ਇੱਕ ਲੱਖ ਤੀਹ ਹਜ਼ਾਰ ਰੁਪਏ। ਖਰੀਦਣ ਲਈ ਸਕਰੀਨ 'ਤੇ ਨੰਬਰ ਦਿੱਤਾ ਹੋਇਆ ਚੁਰਾਨਵੇਂ ਇੱਕ ਸੌ ਸਤੱਤਰ ਬਾਈ ਨੌ ਸੌ ਸਤਾਨਵੇਂ। ਜੇ ਕਿਸੇ ਭੈਣ ਭਰਾ ਨੇ ਰੱਖਣੇ ਹਨ ਜਾਂ ਕੁਰਬਾਨੀ ਲਈ ਬੱਕਰੇ ਚਾਹੀਦੇ ਹਨ ਤਾਂ ਸਕਰੀਨ 'ਤੇ ਨੰਬਰ ਦਿੱਤਾ ਹੋਇਆ ਜੀ, ਸੰਪਰਕ ਕਰ ਲਿਓ। ਧੰਨਵਾਦ ਜੀ।
ਆ ਦੇ ਆ ਮੈਂ ਬਣਾ। ਖੜਾ ਹੀ ਨਹੀਂ ਹੋ ਜਾਂਦਾ ਮੋਟੂ ਜਿਹਾ।
ਘਰ ਦੇ ਬੰਦੇ ਨੂੰ ਪਛਾਣ।